ਤਿੰਨ ਚਾਰ ਦਿਨਾਂ ਤੋਂ ਲਗਾਤਾਰ ਬੰਦ ਸੀ। ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਇਸ ਬਾਰੇ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਜਿਸ ਵੇਲੇ ਪੁਲਿਸ ਅਧਿਕਾਰੀਆਂ ਦੇ ਵੱਲੋਂ, ਆਂਢੀਆਂ ਗੁਆਂਢੀਆਂ ਦੇ ਵੱਲੋਂ ਘਰ ਦਾ ਕੁੰਡਾ ਖੋਲ੍ਹਿਆ ਜਾਂਦਾ ਹੈ ਤਾਂ ਕਮਰੇ ਦੇ ਵਿੱਚ ਜਿਹੜੇ ਹਾਲਾਤਾਂ ਦੇ ਵਿੱਚ ਔਰਤ ਨੂੰ ਵੇਖਿਆ ਜਾਂਦਾ ਹੈ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਘਰ ਦੇ ਵਿੱਚ ਭੇਤ ਭਰੇ ਹਾਲਾਤਾਂ ਦੇ ਵਿੱਚ ਇੱਕ ਔਰਤ ਦੀ ਲਾਸ਼ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਦੇ ਤਨ ਦੇ ਉੱਤੇ ਕੱਪੜੇ ਵੀ ਨਹੀਂ ਪਾਏ ਹੋਏ ਸਨ। ਹਾਲਾਂਕਿ ਕਿ ਉਸ ਦਾ ਕਤਲ ਕੀਤਾ ਗਿਆ ਹੈ ਜਾਂ ਫਿਰ ਕੋਈ ਹੋਰ ਮਾਮਲਾ ਹੈ, ਪੁਲਿਸ ਦੀ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਏਗਾ। ਮੁਹੱਲਾ ਨਿਵਾਸੀਆਂ ਦੇ ਵੱਲੋਂ ਜੋ ਹੈ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਲਾਸ਼ ਨੂੰ ਆਪਣੀ ਕਸਟਡੀ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੋਸਟਮਾਰਟਮ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਵੇਗਾ ਕਿ ਆਖਿਰਕਾਰ ਇਸ ਔਰਤ ਦੇ ਮ- ਮੌਤ ਪਿੱਛੇ ਕਾਰਨ ਕੀ ਰਹੇ ਨੇ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਉਂਕਿ ਘਰ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਬੰਦ ਸੀ ਤੇ ਜਿਸ ਵੇਲੇ ਆਲੇ ਦੁਆਲੇ ਦੇ ਲੋਕਾਂ ਨੂੰ ਸ਼ੱਕ ਪੈਂਦਾ ਹੈ, ਉਹਨਾਂ ਦੇ ਵੱਲੋਂ ਜੋ ਹੈ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਜਦੋਂ ਉਸ ਘਰ ਦਾ ਕੁੰਡਾ ਖੋਲ੍ਹਦੀ ਹੈ ਤਾਂ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਹਾਲਾਂਕਿ ਇਸ ਘਰ ਦੇ ਵਿੱਚ ਇਹ ਔਰਤ ਇਕੱਲੀ ਰਹਿੰਦੀ ਸੀ ਜਾਂ ਫਿਰ ਉਸ ਦਾ ਹੋਰ ਪਰਿਵਾਰ ਵੀ ਸੀ, ਇਸ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਹਾਸਲ ਨਹੀਂ ਹੋ ਸਕੀ। ਪੁਲਿਸ ਜਾਂਚ ਤੋਂ ਬਾਅਦ ਹੀ ਅਸਲ ਸੱਚ ਸਾਹਮਣੇ ਆਵੇਗਾ ਕਿ ਇਸ ਔਰਤ ਦੇ ਮੌਤ ਦੇ ਕਾਰਨ ਕੀ ਰਹੇ ਨੇ, ਕਿਉਂਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ ਬੰਦ ਪਏ ਘਰ ਦੇ ਵਿੱਚੋਂ।
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ, ਤਿੰਨ ਚਾਰ ਦਿਨ ਤੋਂ ਘਰ ਜਿਹੜਾ ਬੰਦ ਪਿਆ।
ਓਕੇ।
ਮਹੱਲੇ ਵਾਲਿਆਂ ਨੇ ਸਾਨੂੰ ਕੰਪਲੇਂਟ ਕੀਤੀ।
ਜੀ।
ਅਸੀਂ ਮੌਕੇ ਤੇ ਆ ਕੇ ਤੇ ਦਰਵਾਜ਼ਾ ਖੋਲ੍ਹ ਕੇ ਵੇਖਿਆ ਤੇ ਇੱਥੇ ਸੁਰਿੰਦਰ ਕੌਰ ਲੇਡੀਜ਼ ਰਹਿੰਦੇ ਸੀ, ਜਿਨ੍ਹਾਂ ਦੀ ਉਮਰ ਕਰੀਬ ਪਚੱਤਰ ਛਿਹੱਤਰ ਸਾਲ ਸੀ।
ਜੀ। ਜੀ। ਠੀਕ ਹੈ।
ਉਹ ਤਿੰਨ ਚਾਰ ਦਿਨ ਤੋਂ ਲੱਗਦਾ ਉਹਨਾਂ ਦੀ ਅੰਦਰ ਬਿਮਾਰੀ ਕਰਕੇ ਡੈਥ ਹੋਈ ਹੈ।
ਜੀ।
ਬੋਡੀ ਉਹਨਾਂ ਦੀ ਖੁੱਲੀ ਹੈ, ਪੋਸਟਮਾਰਟਮ ਕਰਵਾ ਕੇ ਕਾਰਵਾਈ ਕਰਾਂਗੇ।
ਸਰ, ਬੋਡੀ ਦੇਖ ਕੇ ਲੱਗ ਰਿਹਾ ਕਿ ਕੁਝ ਸੱਟ ਸੁੱਟ ਦੇ ਨਿਸ਼ਾਨ ਨੇ ਉੱਤੇ ਫੇਸ ਤੇ?
ਨਹੀਂ, ਇਹ ਡਿਊਰਿੰਗ ਪੋਸਟਮਾਰਟਮ ਇਹਦੇ ਵਿੱਚ ਆ ਜਾਊਗਾ, ਕਿਉਂਕਿ ਬੋਡੀ ਜਿਹੜੀ ਹੈ ਪੁਰਾਣੀ ਪਈ ਹੈ।
ਓਕੇ।
ਗਰਮੀ ਦੇ ਕਰਕੇ ਮੋਸਟਲੀ ਬਾਡੀ ਦੀ ਜਿਹੜੀ ਹੈ ਫਟ ਜਾਂਦੀ ਹੈ।
ਫਸਟ ਲੁੱਕ ਦੇ ਵਿੱਚ ਦੇਖਿਆ ਗਿਆ ਸਰ ਕਿ ਉਹਨਾਂ ਦੀ ਬੋਡੀ ਦੇ ਉੱਤੇ ਕੋਈ ਕੱਪੜਾ ਵੀ ਨਹੀਂ ਸੀ ਹੈਗਾ। ਕੀ ਲੱਗਦਾ ਤੁਹਾਨੂੰ, ਇਹ ਫਰਦਰ ਆਫ ਇਨਵੈਸਟੀਗੇਸ਼ਨ ਹੋਏਗੀ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ। ਪੋਸਟਮਾਰਟਮ ਰਿਪੋਰਟ ਦੇ ਵਿੱਚ ਸਭ ਦੀ ਗੱਲ ਕਲੀਅਰ ਹੋ ਜਾਊਗੀ।
ਤੇ ਇਹਨਾਂ ਦਾ ਜਿਹੜਾ ਬੇਟਾ ਸੀ ਸਰ ਉਹ?
ਉਹ ਥੋੜਾ ਮੈਂਟਲੀ ਅਪਸੈਟ ਜਿਹਾ ਲੱਗਾ।
ਓਕੇ।
ਤੇ ਕੋਈ ਨਹੀਂ, ਕਾਰਵਾਈ ਕਰਦੇ, ਜੋ ਵੀ ਫੈਕਟਸ ਹੋਣਗੇ ਉਹ ਸਾਹਮਣੇ ਆ ਜਾਣਗੇ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਜੀ, ਤਿੰਨ ਚਾਰ ਦਿਨ ਤੋਂ ਘਰ ਜਿਹੜਾ ਬੰਦ ਪਿਆ।
ਓਕੇ।
ਮਹੱਲੇ ਵਾਲਿਆਂ ਨੇ ਸਾਨੂੰ ਕੰਪਲੇਂਟ ਕੀਤੀ।
ਜੀ।
ਅਸੀਂ ਮੌਕੇ ਤੇ ਆ ਕੇ ਤੇ ਦਰਵਾਜ਼ਾ ਖੋਲ੍ਹ ਕੇ ਵੇਖਿਆ ਤੇ ਇੱਥੇ ਸੁਰਿੰਦਰ ਕੌਰ ਲੇਡੀਜ਼ ਰਹਿੰਦੇ ਸੀ, ਜਿਨ੍ਹਾਂ ਦੀ ਉਮਰ ਕਰੀਬ ਪਚੱਤਰ ਛਿਹੱਤਰ ਸਾਲ ਸੀ।
ਜੀ। ਜੀ। ਠੀਕ ਹੈ।
ਉਹ ਤਿੰਨ ਚਾਰ ਦਿਨ ਤੋਂ ਲੱਗਦਾ ਉਹਨਾਂ ਦੀ ਅੰਦਰ ਬਿਮਾਰੀ ਕਰਕੇ ਡੈਥ ਹੋਈ ਹੈ।
ਬੋਡੀ ਉਹਨਾਂ ਦੀ ਖੁੱਲੀ ਹੈ, ਪੋਸਟਮਾਰਟਮ ਕਰਵਾ ਕੇ ਕਾਰਵਾਈ ਕਰਾਂਗੇ।
ਸਰ, ਬੋਡੀ ਦੇਖ ਕੇ ਲੱਗ ਰਿਹਾ ਕਿ ਕੁਝ ਸੱਟ ਸੁੱਟ ਦੇ ਨਿਸ਼ਾਨ ਨੇ ਉੱਤੇ ਫੇਸ ਤੇ?
ਨਹੀਂ, ਇਹ ਡਿਊਰਿੰਗ ਪੋਸਟਮਾਰਟਮ ਇਹਦੇ ਵਿੱਚ ਆ ਜਾਊਗਾ ਕਿਉਂਕਿ ਬੋਡੀ ਜਿਹੜੀ ਹੈ ਪੁਰਾਣੀ ਪਈ ਹੈ।
ਓਕੇ।
ਗਰਮੀ ਦੇ ਕਰਕੇ ਮੋਸਟਲੀ ਬੋਡੀ ਦੀ ਜਿਹੜੀ ਹੈ ਫਟ ਜਾਂਦੀ ਹੈ।
ਫਸਟ ਲੁੱਕ ਦੇ ਵਿੱਚ ਦੇਖਿਆ ਗਿਆ ਸਰ ਕਿ ਉਹਨਾਂ ਦੀ ਬੋਡੀ ਦੇ ਉੱਤੇ ਕੋਈ ਕੱਪੜਾ ਵੀ ਨਹੀਂ ਸੀ ਹੈਗਾ। ਕੀ ਲੱਗਦਾ ਤੁਹਾਨੂੰ, ਇਹ ਫਰਦਰ ਆਫ ਇਨਵੈਸਟੀਗੇਸ਼ਨ ਹੋਏਗੀ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ, ਪੋਸਟਮਾਰਟਮ ਰਿਪੋਰਟ ਦੇ ਵਿੱਚ ਸਭ ਦੀ ਗੱਲ ਕਲੀਅਰ ਹੋ ਜਾਊਗੀ।
ਤੇ ਇਹਨਾਂ ਦਾ ਜਿਹੜਾ ਬੇਟਾ ਸੀ ਸਰ ਉਹ?
ਉਹ ਥੋੜਾ ਮੈਂਟਲੀ ਅਪਸੈਟ ਜਿਹਾ ਲੱਗਦਾ।
ਓਕੇ।
ਤੇ ਕੋਈ ਨਹੀਂ, ਕਾਰਵਾਈ ਕਰਦੇ, ਜੋ ਫੈਕਟਸ ਹੋਣਗੇ ਉਹ ਸਾਹਮਣੇ ਆ।